ਫਗਵਾੜੇ ਤੋਂ। ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਪੋਡਕਾਸਟ ਦੇ ਉੱਤੇ। ਤੇ ਜੋਧ ਬਾਈ, ਅੱਜ ਤੈਨੂੰ ਮੈਂ ਗੱਲ ਦੱਸਦਾ ਵੀ ਆਪਾਂ ਜਿਵੇਂ ਨਾ ਮੰਨ ਲਾ ਕਹਿ ਦਿੰਦੇ ਆ ਵੀ ਪ੍ਰਵਾਸੀ ਨੇ, ਪ੍ਰਵਾਸੀਆਂ ਦਾ ਵੀ ਮੰਨ ਲਾ ਆਪਾਂ ਕਹਿ ਦਿੰਦੇ ਆ ਵੀ ਠੀਕ ਹੈ ਜੀ, ਪਰਦੇਸੀ ਨੇ, ਇਹਦੀ ਹੈਲਪ ਕਰੋ। ਪਰ ਬਾਈ ਮੈਂ ਇੱਕ ਤੈਨੂੰ ਅੱਜ ਸੱਚੀ ਘਟਨਾ ਆਪਦੇ ਅੱਖੀਂ ਦੇਖੀ ਹੋਈ ਤੈਨੂੰ ਦੱਸਣ ਲੱਗਿਆ। ਬਿਹਾਰ ਦੇ ਵਿੱਚ ਇੱਕ ਡਰਾਈਵਰ ਸੀਗਾ ਆਪਣਾ ਪੰਜਾਬੀ ਭਰਾ, ਸੰਗਰੂਰ ਕੰਨੀ ਦਾ। ਮੈਂ ਆਇਆ ਸੀ ਰਾਂਚੀ ਤੋਂ ਗੱਡੀ ਭਰ ਕੇ, ਉਹ ਆਇਆ ਸੀ ਕਲਕੱਤੇ ਤੋਂ ਭਰ ਕੇ।
ਠੀਕ ਹੈ।
ਚਲੋ ਜੀ, ਉਦੋਂ ਬਿਹਾਰ 'ਚ ਦਾਰੂ ਆਮ ਹੀ ਮਿਲਦੀ ਸੀ, ਹੁਣ ਤਾਂ ਡਰਾਈ ਏਰੀਆ। ਭਾਈ ਉਹਨੇ ਜੀ ਦੋ ਥੈਲੀਆਂ ਲਈਆਂ, ਰੋਟੀ ਰਾਟੀ ਖਾਧੀ ਆਪਦੀ ਪੀ ਕੇ, ਤੇ ਚਲੋ ਕਈ ਬੰਦਿਆਂ ਨੂੰ ਸਿਗਰਟ ਸੁਗਰਟ ਪੀਣ ਦੀ ਆਦਤ ਹੁੰਦੀ ਹੈ।
ਯੈਸ।
ਉੱਥੇ ਹੋਟਲ ਦੇ ਉੱਤੇ ਨਾ ਨਾਲ ਹੀ ਖੋਖਾ ਸੀਗਾ ਛੋਟਾ ਜਿਹਾ, ਉਹ ਬੰਦਾ ਹੋਟਲ ਵਾਲਾ ਸੁੱਤਾ ਪਿਆ ਸੀ, ਰਾਤ ਦਾ ਟਾਈਮ ਸੀਗਾ।
ਠੀਕ ਹੈ।
ਚੱਲ ਉਹਨੇ ਹਾਕਾ ਹੁਕਾ ਮਾਰਿਆ, ਨਹੀਂ ਉੱਠਿਆ ਹੈਗਾ। ਉਹਨੇ ਕੀ ਕਰਿਆ ਜੀ, ਉੱਥੇ ਸਿਗਰਟ ਦੀ ਡੱਬੀ ਚੱਕੀ, ਉਹਨੇ ਕਿਹਾ ਵੀ ਚਲੋ ਪੈਸੇ ਰੱਖ ਲਾਂਗੇ ਆਪਾਂ। ਸਿਗਰਟ ਦੀ ਡੱਬੀ ਚੱਕੀ ਤਾਂ ਉਹਦੇ ਵਿੱਚ ਇੱਕ ਸਿਗਰਟ ਕੱਢ ਲਈ। ਜਦ ਨੂੰ ਉਹਨੂੰ ਖੋਖੇ ਨੂੰ ਭਜਾ ਹੈ।
ਬਿਹਾਰੀ ਨੇ?
ਨਾ ਨਾ, ਪੰਜਾਬੀ ਨੇ।
ਪੰਜਾਬੀ ਨੇ।
ਬਿਹਾਰੀ ਦੀ ਦੁਕਾਨ ਤੇ।
ਠੀਕ ਹੈ।
ਤਾਂ ਉਹ ਜਦ ਨੂੰ ਬਿਹਾਰੀ ਉੱਠ ਗਿਆ ਬਾਈ, ਉਹਨੇ ਰੌਲਾ ਪਾਤਾ, ਚੋਰ ਓਏ ਚੋਰ ਓਏ ਚੋਰ। ਗਾ ਉਹ ਵੀ ਮੁੰਡਾ ਚਲੋ ਵਿਚਾਰਾ ਨਵਾਂ ਸੀਗਾ, ਮੇਰੇ ਖਿਆਲ 'ਚ ਮਸਾਂ ਹੀ 20 ਕੁ ਸਾਲ ਦਾ ਹੋਣਾ, 20-21 ਸਾਲ ਦਾ।
ਠੀਕ ਹੈ।
ਉਹ ਡਰਦਾ ਮਾਰਾ ਬਾਈ ਭੱਜ ਗਿਆ ਉੱਥੋਂ। ਭੱਜ ਲਿਆ ਜੀ, ਪਿੱਛੇ ਸਾਰੇ ਬਿਹਾਰੀ ਭੱਜ ਲਏ।
ਅੱਛਾ, ਪੰਜਾਬੀ ਦੇ?
ਪੰਜਾਬੀ ਦੇ।
ਠੀਕ।
ਉਹ ਕੋਈ 2 ਕੁ ਕਿੱਲੇ ਭੱਜਿਆ, ਗਾਂਹ ਜਾ ਕੇ ਬਾਈ ਉਹ ਗਿਰ ਗਿਆ। ਗਿਰਿਆ ਤਾਂ ਉਹਨਾਂ ਨੇ ਭਾਈ ਫੜ ਲਿਆ ਉਹ। ਫੜ ਕੇ ਜੀ ਬਾਈ ਲਿਆਏ ਹੋਟਲ ਤੇ, ਬਾਈ ਬੰਨ੍ਹ ਲਿਆ ਉਹਨੂੰ। ਬਾਈ ਬੰਨ੍ਹ ਕੇ ਨਾ ਬਾਈ ਇੰਨਾ ਉਹਨੂੰ ਕੁੱਟਿਆ ਬਾਈ ਉਹਨਾਂ ਨੇ, ਤੂੰ ਲਾ ਲਾ ਆਪਣੇ ਪੰਜਾਬੀ ਨੂੰ, ਤੂੰ ਲਾ ਲਾ ਵੀ ਜਿਹਦੇ ਨਾਲ ਤੰਦੂਰ ਦੇ ਵਿੱਚੋਂ ਰੋਟੀਆਂ ਕੱਢਦੇ ਨੇ ਸੀਖ ਜੀ ਨਾਲ ਬਾਈ, ਹਾਂ, ਉਹ ਗਰਮ ਕਰ ਕਰਕੇ ਉਹਦੇ ਲਾਉਣ ਬਾਈ। ਠੀਕ ਹੈ, ਕੋਈ ਨਾ ਸੁਣੇ। ਚਲੋ ਜੀ, ਮੈਨੂੰ ਇੱਕ ਉੱਥੇ ਬਿਹਾਰੀ ਦਾ ਨਾਲ ਹੀ ਹੋਟਲ ਦੇ ਜਿੱਥੇ ਮੈਂ ਖੜ੍ਹਾ ਸੀ, ਉੱਥੇ ਉਹ ਬੰਦੇ ਦੱਸਣ ਲੱਗ ਗਏ, ਫਲਾਣੇ ਹੋਟਲ ਦੇ ਕਹਿੰਦੇ ਸਾਹਮਣੇ ਚੋਰ ਫੜਿਆ। ਮੈਂ ਭੱਜ ਕੇ ਗਿਆ, ਮੈਂ ਕਿਹਾ ਚੱਲ ਦੇਖੀਏ ਸਹੀ ਵੀ ਕੌਣ ਹੈ। ਜਦ ਦੇਖਿਆ ਗਾ ਮੁੰਡਾ ਪੰਜਾਬੀ ਉਹ, ਤਾਂ ਉਹ ਭਾਈ ਪੰਜਾਬੀ ਸੀਗਾ, ਉਹ ਕਹਿੰਦਾ ਬਾਈ ਯਾਰ ਮੈਨੂੰ ਛੁਡਾ ਦੇ ਯਾਰ, ਕਹਿੰਦਾ ਮੇਰਾ ਕਸੂਰ ਕੋਈ ਨਹੀਂ। ਬਹੁਤ ਬਾਈ ਕੁੱਟਣ ਪਿਆ, ਜਿਹੜਾ ਆਇਆ ਕਰੇ ਬਾਈ ਦੇ ਮੁੱਕਾ, ਦੇ ਲੱਤ, ਦੇ ਮੁੱਕਾ। ਵਿਚਾਰੇ ਨੱਕ 'ਚੋਂ ਬਾਈ ਕੰਨਾਂ 'ਚੋਂ ਖੂਨ ਤੱਕ ਆਉਣ ਲੱਗ ਗਿਆ। ਮੈਂ ਬੜਾ ਜ਼ੋਰ ਲਾਇਆ ਉਹਨੂੰ ਛੁਡਾਉਣ 'ਚ, ਪਰ ਇਕੱਲੇ ਬੰਦੇ ਦੀ ਬਾਈ 15 ਬੰਦਿਆਂ ਮੂਹਰੇ ਕੀ ਵਾਹ ਹੁੰਦੀ ਹੈ।
ਇਹ ਤਾਂ ਹੈ।
ਚਲੋ ਜੀ, ਸਾਹਮਣੇ ਨਾ ਬਾਈ ਟਰਾਲੇ ਖੜ੍ਹੇ ਸੀ ਪੰਜਾਬ ਨੰਬਰ। ਮੈਂ ਉਹਨਾਂ ਕੋਲ ਭੱਜ ਕੇ ਗਿਆ, ਮੈਂ ਕਿਹਾ ਵੀਰੇ ਵੀ ਯਾਰ ਆਪਣਾ ਪੰਜਾਬੀ ਭਰਾ ਯਾਰ, ਵੀ ਉਹਨੂੰ ਕੁੱਟੀ ਜਾਂਦੇ ਨੇ ਬੰਨ੍ਹ ਕੇ, ਵੀ ਛੁਡਾ ਦਿਓ। ਉਹ ਕਹਿੰਦਾ ਚੋਰ ਆ ਵਧੀਆ, ਕਹਿੰਦਾ ਪੈਂਦੇ ਆ ਪੈਣ ਦੇ। ਉਹ ਮੈਂ ਕਿਹਾ ਯਾਰ ਪੰਜਾਬੀ ਮੁੰਡਾ ਯਾਰ, ਚੋਰ ਕਾਹਨੂੰ, ਗੱਡੀ ਵਾਲਾ ਡਰਾਈਵਰ ਆ ਯਾਰ, ਉਹਦੀ ਗੱਡੀ ਖੜ੍ਹੀ ਆ ਉੱਥੇ। ਨਾ ਜੀ, ਉਹ ਕਿਸੇ ਨੇ ਨਹੀਂ ਸੁਣਿਆ ਬਾਈ। ਮੈਂ ਕਈ ਬੰਦਿਆਂ ਦੇ ਬਹੁਤ ਮਿੰਨਤਾਂ ਕਰੀਆਂ ਬਾਈ ਯਾਰ, ਚਲੋ ਯਾਰ, ਕੋਈ ਕਿਸੇ ਨੇ ਨਹੀਂ ਬਾਈ, ਸਾਡੇ ਪੰਜਾਬੀ ਨਹੀਂ ਪੰਜਾਬੀ ਨਾਲ ਖੜ੍ਹਦੇ ਹੈਗੇ।
ਨਹੀਂ, ਇਹ ਤਾਂ ਹੈ।
ਚਲੋ ਭਾਈ ਮੁੜ ਕੇ ਜੀ ਮੈਨੂੰ ਹੁਣ ਉਹਦੇ ਬਾਈ ਚੀਕਾਂ ਸੁਣਨ, ਜਦੋਂ ਇਹ ਗਰਮ ਕਰ ਕਰ ਬਾਈ ਉਹਦੇ ਸੀਕਾਂ ਲਾਉਣ, ਚੱਲ ਜੀ ਉਹ ਵਿਚਾਰਾ ਰੋਵੇ। ਬਾਈ ਮੈਨੂੰ ਨਾ ਦੂਰੋਂ ਇੱਕ ਪੁਲਿਸ ਦੀ ਗੱਡੀ ਆਉਂਦੀ ਦਿਖੀ ਰਾਤ ਨੂੰ, ਗਸ਼ਤੀ ਕਰਦੇ ਫਿਰਦੇ ਹੁੰਦੇ ਨੇ ਸੜਕਾਂ ਤੇ, ਸੂਮੋ ਜਿਹੀ ਗੱਡੀ। ਬਾਈ ਮੈਂ ਭੱਜ ਲਿਆ ਪੁਲਿਸ ਵਾਲਿਆਂ ਕੰਨੀ ਨੂੰ, ਪੂਰੇ ਜ਼ੋਰ ਨਾਲ ਭੱਜਿਆ, ਮੈਨੂੰ ਲੱਗਦਾ ਮੈਂ ਕਿਲੋਮੀਟਰ ਗਾਂਹ ਜਾ ਕੇ ਪੁਲਿਸ ਵਾਲਿਆਂ ਨੂੰ ਟੱਕਰ ਗਿਆ। ਚਲੋ ਪੁਲਿਸ ਵਾਲਿਆਂ ਨੇ ਵੀ ਦੇਖਿਆ, ਉਹਨਾਂ ਨੇ ਵੀ ਦੇਖਿਆ ਵੀ ਕੋਈ ਚੋਰੀ ਚਾਰੀ ਕਰਕੇ ਭੱਜਿਆ ਪੁਲਿਸ ਵਾਲਿਆਂ ਨੇ। ਚੱਲ ਜੀ ਉਹਨੇ ਗੱਡੀ ਰੋਕ ਲਈ, ਮੈਂ ਭਾਈ ਉਹਨਾਂ ਬੋਨਟ ਤੇ 2 ਕੁ ਮਿੰਟ ਜਾਣੀ ਵੀ ਜਾ ਖੜ੍ਹ ਕੇ ਸਾਹ ਲਿਆ। ਉਹਨਾਂ ਨੇ ਦੱਸਿਆ, ਉਸ ਟਾਈਮ ਨਾ ਉੱਥੇ ਮਾਹੌਲ ਬਹੁਤ ਖਰਾਬ ਸੀ, ਮਾਓਵਾਦੀਆਂ ਦਾ ਬਹੁਤ ਜ਼ੋਰ ਸੀਗਾ। ਉਦੋਂ ਜਿਹੜੇ ਆਪਣੇ ਰਿਟਾਇਰ ਫੌਜੀ ਹੁੰਦੇ ਸੀ, ਉੱਧਰ ਪੁਲਿਸ 'ਚ ਭਰਤੀ ਹੋ ਜਾਂਦੇ ਸੀਗੇ ਬਿਹਾਰ 'ਚ।
ਉਹਦੇ 'ਚ ਇੱਕ ਸਰਦਾਰ ਸੀਗਾ, ਉਹ ਕਹਿੰਦਾ ਯਾਰ ਬੰਦਾ ਪੰਜਾਬੀ ਲੱਗਦਾ। ਮੈਂ ਕਹਿੰਦਾ ਬਾਈ ਕੀ ਗੱਲ ਹੋਈ ਹੈ? ਮੈਂ ਦੱਸਿਆ, ਮੈਂ ਕਿਹਾ ਬਾਈ ਉੱਥੇ ਨਾ ਗਾਂਹ ਹੋਟਲ ਹੈ, ਵੀ ਹੋਟਲ ਦੇ ਉੱਤੇ, ਬਿਹਾਰੀ ਦੇ ਹੋਟਲ ਦੇ ਯਾਰ ਇੱਕ ਪੰਜਾਬੀ ਬੰਦਾ ਬੰਨ੍ਹਿਆ ਹੋਇਆ ਹੈ, ਵੀ ਉਹਨੂੰ ਕੁੱਟੀ ਜਾਂਦੇ ਨੇ ਬਹੁਤ ਜ਼ਿਆਦਾ, ਵੀ ਉਹਨੇ ਵਿਚਾਰੇ ਗਰਮ ਕਰ ਕਰ ਸੀਖਾਂ ਲਾਈ ਜਾਂਦੇ, ਵੀ ਉਹਨੂੰ ਮਾਰ ਦੇਣਗੇ ਯਾਰ, ਵੀ ਜਲਦੀ ਚਲੋ। ਚਲੋ ਉਹ ਐਸਆਈ ਵਧੀਆ ਸੀਗਾ ਬੰਦਾ, ਉਹ ਕਹਿੰਦਾ ਬੈਠ ਗੱਡੀ 'ਚ। ਉਹਨੇ ਮੈਨੂੰ ਗੱਡੀ 'ਚ ਬਿਠਾਇਆ ਜੀ, ਲੈ ਗਏ। ਜਾ ਕੇ ਭਾਈ ਅਸੀਂ ਦੇਖਿਆ ਜੀ, ਮੁੰਡੇ ਦੀ ਬਹੁਤ ਬੁਰੀ ਹਾਲਤ, ਮੁੰਡਾ ਬੇਹੋਸ਼ ਹੋ ਕਰਤਾ ਜੀ ਉਹਨਾਂ ਕੁੱਟ ਕੁੱਟ ਕੇ। ਚਲੋ ਜੀ, ਪੁਲਿਸ ਨੇ ਜਾ ਕੇ ਉਹ ਬੰਦਾ ਖੁਲ੍ਹਾਇਆ। ਖੁਲ੍ਹਾ ਕੇ ਜੀ ਤਾਂ ਕਹਿੰਦੇ ਵੀ ਗੱਲ ਦੱਸੋ ਕੀ ਹੋਇਆ? ਕਹਿੰਦੇ ਜੀ ਇਹ ਚੋਰ ਹੈ, ਇਹਨੇ ਦੁਕਾਨ 'ਚੋਂ ਚੋਰੀ ਕੀਤੀ ਹੈ, ਵੀ ਤਾਂ ਇਹਨੂੰ ਅਸੀਂ ਬੰਨ੍ਹਿਆ। ਚਲੋ ਜੀ, ਉਹ ਮੁੰਡੇ ਨੂੰ ਜੀ ਖੋਲ੍ਹ ਲਿਆ, ਪਾਣੀ ਪੂਣੀ ਪਿਲਾਇਆ, ਉਹਨੂੰ ਪੁੱਛਿਆ, ਮੈਂ ਕਿਹਾ ਤੇਰਾ ਪਿੰਡ ਪੁੰਡ ਕਿਹੜਾ? ਕਹਿੰਦਾ ਪਿੰਡ ਬਾਈ ਮੇਰਾ ਦਿੜਬੇ ਕੋਲੇ ਆ, ਸੰਗਰੂਰ ਜ਼ਿਲ੍ਹੇ 'ਚ। ਚਲੋ ਮੈਂ ਕਿਹਾ ਕੋਈ ਗੱਲ ਨਹੀਂ। ਉਹਨੂੰ ਜਿਹੜਾ ਪੰਜਾਬੀ ਸੀਗਾ, ਪੁਲਿਸ 'ਚ ਸੀਗਾ ਮੁੰਡਾ, ਗੁਰਦਾਸਪੁਰ ਕੰਨੀ ਦਾ ਸੀ, ਉਹਨੂੰ ਮੈਂ ਕਿਹਾ ਸਰਦਾਰ ਜੀ ਇੱਕ ਕੰਮ ਕਰਿਓ ਯਾਰ, ਵੀ ਬੰਦਾ ਵਿਚਾਰਾ ਨਜਾਇਜ਼ ਹੈ ਇਹ, ਵੀ ਉਹ ਗੱਡੀ ਵਾਲਾ ਬੰਦਾ, ਇਹਨੇ ਕੀ ਚੋਰੀ ਕਰਨੀ ਯਾਰ, ਵੀ ਯਾਰ ਧਿਆਨ ਰੱਖਿਓ, ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਲੈ ਕੇ ਜਾਣਾ ਥਾਣੇ ਲੈ ਜਾਓ। ਕਹਿੰਦਾ ਠੀਕ ਹੈ। ਚਲੋ ਜੀ, ਉਹਨਾਂ ਨੇ ਭਾਈ ਉਹ ਦੁਕਾਨ ਵਾਲਾ ਵੀ ਚੱਕ ਲਿਆ, ਨਾਲ ਹੀ ਉਹਨੂੰ, ਦੋਵਾਂ ਨੂੰ ਲੈ ਗਏ। ਮੈਨੂੰ ਕਹਿੰਦਾ ਬਾਈ ਆ ਮੈਂ ਪੁੱਛਿਆ, ਉਹਨੂੰ ਦੱਸਿਆ, ਕਹਿੰਦਾ ਯਾਰ ਮੈਂ ਤਾਂ ਸਿਗਰਟ ਚੱਕੀ ਹੈ ਯਾਰ ਉੱਥੋਂ।
ਪੁੱਛਿਆ ਨਹੀਂ ਕਿਹੜੀ ਗੱਲੋਂ ਕੁੱਟਿਆ?
ਕਹਿੰਦਾ ਮੈਂ ਤਾਂ ਪੈਸੇ ਰੱਖਦੇ ਸੀ 20 ਰੁਪਈਏ, ਪਰ ਕਹਿੰਦਾ ਮੇਰੀ ਕਿਸੇ ਨੇ ਬਾਈ ਸੁਣੀ ਹੋਈ ਨਹੀਂ ਹੈਗੀ। ਚਲੋ ਜੀ, ਉਹਨੂੰ ਥਾਣੇ ਲੈ ਕੇ ਚਲੇ। ਮੈਨੂੰ ਕਹਿੰਦਾ ਬਾਈ ਮੇਰੇ ਨਾਲ ਗੱਡੀ ਖੜ੍ਹੀ ਹੈ, 1109 ਗੱਡੀ ਸੀ ਉਹਦੇ ਕੋਲੇ, ਮੇਰੇ ਕੋਲ ਵੀ ਗੱਡੀ ਸੇਮ ਹੀ ਸੀ। ਮੈਨੂੰ ਕਹਿੰਦਾ ਬਾਈ ਮੇਰੀ ਗੱਡੀ ਖੜ੍ਹੀ ਹੈ ਤੇ ਮੇਰੀ ਗੱਡੀ ਦਾ ਧਿਆਨ ਰੱਖੀਂ ਵੀਰ ਬਣ ਕੇ, ਵੀ ਸਵੇਰ ਤੱਕ ਤੂੰ ਜਾਈਂ ਨਾ ਯਾਰ। ਮੈਂ ਕਿਹਾ ਚਲੋ ਕੋਈ, ਹਾਲਾਂਕਿ ਮੈਨੂੰ ਕੋਈ ਜਾਣ ਨਹੀਂ, ਕੋਈ ਪਛਾਣ ਨਹੀਂ, ਕੋਈ ਮੇਰੇ ਨਾਲ ਉਹਦੀ ਲਿਹਾਜ਼ ਨਹੀਂ ਹੈਗੀ। ਜਾਂਦਾ ਹੋਇਆ ਬਾਈ ਮੈਨੂੰ 14,000 ਰੁਪਈਆ ਵੀ ਮੁੰਡਾ ਫੜਾ ਗਿਆ ਉਹ, ਵੀ ਮੇਰੇ ਪੁਲਿਸ ਵਾਲਿਆਂ ਨੇ ਲੈ ਦੇਣੇ ਨੇ।
ਹਾਂ, ਕੱਢ ਲੈਣੇ।
ਹਾਂ, ਤਾਂ ਮੈਨੂੰ ਆਪਦੇ ਪਿਓ ਦਾ ਨੰਬਰ ਦੇ ਗਿਆ, ਕਹਿੰਦਾ ਬਾਈ ਆਹ ਮੇਰੇ ਘਰ ਦਾ ਨੰਬਰ ਹੈ, ਮੇਰਾ ਬਾਡੀ ਤੇ ਕਹਿੰਦਾ ਮੇਰੇ ਮਾਲਕਾਂ ਦਾ ਨੰਬਰ ਲਿਖਿਆ ਹੋਇਆ। ਚਲੋ ਮੈਂ ਕਿਹਾ ਕੋਈ ਗੱਲ ਨੀ, ਮੈਂ ਕਿਹਾ ਰਾਤ ਦਾ 1 ਵਜੇ, ਹੁਣ ਰਾਤ ਨੂੰ ਤਾਂ ਕਿਸੇ ਨੂੰ ਕੀ ਫੋਨ ਲਾਉਣਾ।
ਹਾਂ।
ਚੱਲ ਜੀ, ਮੈਂ ਉਹ ਸਰਦਾਰ ਦਾ ਨੰਬਰ ਲੈ ਲਿਆ, ਮੈਂ ਕਿਹਾ ਬਾਈ ਵੀ ਤੂੰ ਆਪਦਾ ਨੰਬਰ ਦੇ, ਨੰਬਰ ਦੇ ਤਾ। ਚੱਲ ਜੀ, ਜਾਂਦੇ ਹੋਏ ਮੈਨੂੰ ਕਹਿੰਦਾ ਬਾਈ ਦੋ ਕੁ ਕਾਰਡ ਮੈਨੂੰ ਮਾਲ ਦੇ ਯਾਰ ਵੀ ਦੇ। ਚਲੋ ਵੀ ਖਾਂਦਾ ਹੀ, ਕਹਿੰਦਾ ਮੇਰੀ ਗੱਡੀ 'ਚ ਪਿਆ। ਮੈਂ ਕੋਈ ਗੱਲ ਨੀ, ਮੈਂ ਆਪਦੀ ਗੱਡੀ 'ਚ ਭਾਈ ਇੰਨਾ ਸਾਰਾ 100 ਗ੍ਰਾਮ ਮਾਲ ਚੱਕ ਕੇ ਦੇ ਤਾ, ਮੈਂ ਕਿਹਾ ਲੈ ਲੈ ਜਾ। ਉਹ ਭਾਈ ਲੈ ਗਿਆ ਜੀ। ਰਾਤ ਨੂੰ ਭਾਈ ਉਹਨਾਂ ਪੁਲਿਸ ਲੈ ਗਈ ਥਾਣੇ, ਥਾਣੇ ਰਹੇ ਉਹ ਦੋਏ ਜਣੇ, ਉਹ ਦੁਕਾਨ ਵਾਲਾ ਵੀ ਉਹ ਵੀ। ਚੱਲ ਜੀ, ਸਵੇਰੇ ਭਾਈ 10-11 ਵਜੇ ਐਸਆਈ ਦੁਬਾਰਾ ਆਇਆ। ਦੁਬਾਰਾ ਆ ਕੇ ਜੀ ਉਹਨੇ ਸਾਰੇ ਦੋਵਾਂ ਦੀ ਗੱਲ ਸੁਣੀ। ਚੱਲ ਜੀ, ਮੈਂ ਉਹ ਸਰਦਾਰ ਨੂੰ ਫੋਨ ਲਾਇਆ 10 ਵਜੇ ਸਵੇਰੇ। ਮੈਂ ਕਿਹਾ ਸਰਦਾਰ ਜੀ ਕੀ, ਨਾ ਨਾ, ਉਹਨੂੰ, ਪੁਲਿਸ ਵਾਲੇ ਨੂੰ। ਮੈਂ ਕਿਹਾ ਯਾਰ ਮੇਰੀ ਗੱਲ ਕਰਾਓ ਮੁੰਡੇ ਨਾਲ, ਵੀ ਉਹਦਾ ਫੋਨ ਤਾਂ ਪੁਲਿਸ ਵਾਲਿਆਂ ਕੋਲੇ ਸੀਗਾ, ਪੁਲਿਸ ਵਾਲਿਆਂ ਜਮ੍ਹਾਂ ਕਰ ਲਿਆ। ਚੱਲ ਜੀ, ਉਹਨੇ ਗੱਲ ਕਰਾਈ ਤਾਂ ਮੈਂ ਕਿਹਾ ਕਿਹੜੇ ਥਾਣੇ 'ਚ ਆ? ਕਹਿੰਦਾ ਬਾਈ ਸਿਟੀ ਥਾਣੇ 'ਚ ਆ। ਵੀ ਉੱਥੇ ਬਿਹਾਰ ਦੇ ਵਿੱਚ ਰੰਗਾਬਾਦ।
ਹੈ ਕਿਹੜੇ ਥਾਣੇ 'ਚ?
ਰੰਗਾਬਾਦ ਦੀ ਘਟਨਾ ਇਹ।
ਠੀਕ ਹੈ।
ਚਲੋ ਮੈਂ ਕਿਹਾ ਵੀ ਚੱਲ, ਮੈਂ ਕਿਹਾ ਮੈਂ ਆਉਣਾ। ਚਲੋ ਜੀ, ਮੈਂ ਭਾਈ ਉੱਥੋਂ ਬੱਸ ਫੜੀ, ਮੈਂ ਪਹੁੰਚ ਗਿਆ ਥਾਣੇ। ਜਦੋਂ ਜਾ ਕੇ ਦੇਖਿਆ ਭਾਈ ਉਹ ਦੋਵੇਂ ਜਣੇ ਬੈਠੇ। ਚਲੋ ਮੈਂ ਪੁੱਛਿਆ, ਮੈਂ ਕਿਹਾ ਪੁਲਿਸ ਨੇ ਕੁੱਟਿਆ ਕੱਟਿਆ ਤਾਂ ਨਹੀਂ? ਕਹਿੰਦਾ ਭਾਈ ਪੁਲਿਸ ਨੇ ਮੈਨੂੰ ਹੱਥ ਵੀ ਲਾਇਆ, ਜਿਹੜੀ ਕੁੱਟ ਪੈ ਗਈ ਪੈ ਗਈ, ਉੱਥੇ ਹੀ ਪੈ ਗਈ। ਚਲੋ ਮੈਂ ਕਿਹਾ ਠੀਕ ਆ। ਚੱਲ ਜੀ, ਮੈਂ ਭਾਈ ਜਾ ਕੇ ਥਾਣੇਦਾਰ ਨੂੰ ਮਿਲਿਆ, ਮੈਂ ਕਿਹਾ ਸਾਰੀ ਗੱਲ ਦੱਸੀ, ਮੈਂ ਕਿਹਾ ਸਰ ਬਿਲਕੁਲ ਨਜਾਇਜ਼ ਆ ਇਹ, ਧੱਕਾ ਇਹਦੇ ਨਾਲ ਵਿਚਾਰੇ ਨਾਲ ਹੋਇਆ, ਠੀਕ ਹੈ, ਗਲਤੀ ਇਹਦੀ ਇੰਨੀ ਵੀ ਇੱਕ ਸਿਗਰਟ ਚੱਕੀ ਇਹਨੇ, ਠੀਕ ਹੈ, ਵੀ ਕਿਸੇ ਨੇ ਸੁਣੀ ਤੱਕ ਨਹੀਂ ਇਹਦੀ ਵਿਚਾਰੇ ਦੀ, ਗਰੀਬ ਦੀ। ਚਲੋ ਮੈਨੂੰ ਕਹਿੰਦਾ ਸਰਦਾਰ ਜੀ ਕੋਈ ਗੱਲ ਨਹੀਂ, ਵੀ ਚਲੋ ਕਹਿੰਦਾ ਵੀ ਆਪਾਂ ਰਾਜੀਨਾਮਾ ਕਰਾ ਦਿੰਦੇ ਹਾਂ। ਚਲੋ ਉਹਨਾਂ ਨੂੰ ਭਾਈ ਬਿਠਾ ਕੇ ਜੀ ਦੋਵਾਂ ਦਾ ਰਾਜੀਨਾਮਾ ਕਰਾ ਤਾ ਦੁਕਾਨ ਵਾਲੇ ਦਾ। ਤਾਂ ਦੁਕਾਨ ਵਾਲਾ ਕਹਿੰਦਾ ਜੀ ਮੈਂ ਜਾ ਕੇ ਆਪਣੀ ਦੁਕਾਨ ਚੈੱਕ ਕਰਾਂਗਾ, ਖਮਣੀ ਕੀ ਕੀ ਚੱਕ ਕੇ ਲੈ ਗਿਆ। ਉਹ ਕਹਿੰਦਾ ਯਾਰ ਮੇਰੀ ਗੱਡੀ ਖੜ੍ਹੀ ਹੈ, ਮੇਰੀ ਗੱਡੀ ਚੈੱਕ ਕਰ ਲਓ ਜੇ ਕੋਈ ਚੱਕਿਆ ਹੋਊਗਾ।
ਉਦਾਂ ਆਪ ਵੀ ਵਿੱਚ ਰੱਖ ਸਕਦੇ।
ਹਾਂ, ਚਲੋ ਗੱਡੀ ਕੋਲ ਮੈਂ ਸੀਗਾ, ਮੈਂ ਧਿਆਨ ਰੱਖਿਆ ਉਹਦਾ। ਚਲੋ ਜੀ, ਉੱਥੇ ਅਸੀਂ ਰਾਜੀਨਾਮਾ ਕਰਾ ਕੇ ਜੀ, ਸਾਰਾ ਕਰਕੇ ਜੀ ਵਾਪਸ ਆ ਗਏ ਉਹਨੂੰ ਮੈਂ ਲੈ ਕੇ। ਉਹਦੇ ਸੱਟਾਂ ਸੁੱਟਾਂ ਬਹੁਤ ਲੱਗੀਆਂ ਹੋਈਆਂ, ਜਿੱਥੇ ਜਿੱਥੇ ਜ਼ਖਮ ਸੀਗੇ, ਉਹਨੂੰ ਦਵਾਈ ਦਵਾਈ ਦਵਾਈ। ਚੱਲ ਜੀ, ASI ਨੇ ਕੀ ਕਰਿਆ, ਦੋ ਬੰਦੇ ਭੇਜੇ ਸਾਡੇ ਨਾਲ।
ਅੱਛਾ।
ਬੰਦੇ ਭੇਜੇ, ਗੱਡੀ ਦੇ ਕੇ ਕਹਿੰਦਾ ਯਾਰ ਵੀ ਸਰਦਾਰਾਂ ਨੂੰ ਕਹਿੰਦਾ ਵੀ ਲੈ ਜਾਓ, ਕਹਿੰਦਾ ਵੀ ਉੱਥੋਂ ਕਿਸੇ ਰੋਡ ਤੋਂ ਕਹਿੰਦਾ ਵੀ ਕੋਈ ਬੱਸ ਬੁੱਸ ਜਾਂਦੀ ਹੋਈ ਚੜ੍ਹਾ ਦਿਓ। ਵਿੱਚ ਬੰਦੇ ਬਾਈ ਵਧੀਆ ਵੀ ਹੁੰਦੇ ਨੇ।
ਛੱਡ ਤੇ ਸੀ?
ਛੱਡ ਤੇ। ਚਲੋ ਇਹ ਕਹਿੰਦਾ ਵੀ ਸਾਨੂੰ, ਉਹਨਾਂ ਨੂੰ ਕਹਿੰਦਾ ਵੀ ਜਾਓ ਇਹਨਾਂ ਨੂੰ ਰੋਡ ਤੇ ਛੱਡ ਆਓ। ਸਾਨੂੰ ਭਾਈ ਰੋਡ ਤੇ ਲਿਆ ਕੇ ਛੱਡਤਾ। ਇੱਕ ਬੱਸ ਆਈ, ਬੱਸ ਵਾਲੇ ਨੂੰ ਕਹਿੰਦਾ ਇਹਨਾਂ ਕਿਰਾਇਆ ਨਹੀਂ ਲੈਣਾ, ਇਹਨਾਂ ਨੂੰ ਫਲਾਣੇ ਮੋੜ ਛੱਡ ਕੇ ਆਈਂ। ਔਰੰਗਾਬਾਦ ਤੋਂ ਜਦੋਂ ਆਪਾਂ ਇੱਧਰ ਪੰਜਾਬ ਕੰਨੀ ਨੂੰ ਆਉਂਦੇ ਹਾਂ, ਇੱਕ ਜਗ੍ਹਾ ਪੈਂਦੀ ਆ ਡੋਬੀ, ਡੋਬੀ ਦੇ ਕੋਲੇ ਨਾ ਡੇਅਰੀ, ਡੇਅਰੀ ਦੇ ਕੋਲੇ ਹੋਟਲ ਸੀਗੇ ਉੱਥੇ, ਜਾਣੀ ਵੀ ਡੇਅਰੀ ਅਸੀਂ ਆਉਣਾ ਸੀਗਾ। ਚਲੋ ਬੱਸ ਰੁਕੀ, ਅਸੀਂ ਆ ਗਏ ਭਾਈ ਵਾਪਸ। ਵਿਚਾਰੇ ਦੀ ਕਿਸਮਤ ਦੇਖ ਬਾਈ ਕਿੰਨੀ ਸਾਰੀ ਮਾੜੀ ਹੁੰਦੀ ਆ। ਅਸੀਂ ਗੱਡੀਆਂ ਕੋਲੇ ਪਹੁੰਚ ਗਏ। ਆ ਕੇ ਭਾਈ ਮੈਂ ਉਹਨੂੰ ਪੈਸੇ ਦਿੱਤੇ, ਮੈਂ ਕਿਹਾ ਚੱਕ ਮਿੱਤਰਾ ਤੇਰਾ 14,000 ਰੁਪਈਆ, ਵੀ ਆਹ ਤੇਰੀ ਗੱਡੀ ਆ, ਠੀਕ ਹੈ? ਕਹਿੰਦਾ ਹਾਂ। ਚੱਲ ਮੈਨੂੰ ਵਿਚਾਰੇ ਨੇ ਬੜਾ ਧੰਨਵਾਦ ਕਰਿਆ, ਕਹਿੰਦਾ ਬਾਈ ਯਾਰ ਬਹੁਤ ਧੰਨਵਾਦ ਤੇਰਾ। ਮੈਂ ਕਿਹਾ ਤੂੰ ਐਂ ਕਰ, ਦਵਾਈ ਤਾਂ ਲੈ ਲਈ ਤੇ ਨਹਾਣਾ ਨੂਣਾ ਨਹਾ ਲੂੰਗਾ। ਨਾ ਨਾ, ਮੈਂ ਕਿਹਾ ਵੀ ਚੱਲ ਆਪਾਂ ਇਕੱਠੇ ਹੀ ਚੱਲਦੇ ਆਂ ਦੋ ਜਣੇ, ਮੈਂ ਵੀ ਪੰਜਾਬ ਹੀ ਆਉਣਾ ਸੀਗਾ। ਚੱਲ ਅਸੀਂ ਕੀ ਕਰਿਆ, ਕਹਿੰਦਾ ਯਾਰ ਮੈਂ ਤਾਂ ਰਾਤ ਦੀ ਰੋਟੀ ਨਹੀਂ ਖਾਈ ਹੈਗੀ ਬਾਈ, ਰੋਟੀ ਖਾਣੀ। ਮੈਂ ਕਿਹਾ ਚੱਲ। ਅਸੀਂ ਬਾਈ ਰੋਟੀ ਖਾਣ ਲੱਗੇ, ਫੇਰ ਬਾਈ ਦੁਬਾਰਾ ਫੇਰ ਪੁਲਿਸ ਆ ਗਈ ਸਾਡੇ ਕੋਲੇ। ਅੱਛਾ। ਰੋਟੀ ਖਾਂਦੇ ਖਾਂਦੇ ਹੀ ਉਹੀ ਪੁਲਿਸ ਵਾਲੇ ਦੁਬਾਰਾ ਆ ਗਏ, ਕਹਿੰਦੇ ਜੀ ਵੀ ਅਸੀਂ ਤਾਂ ਤੁਹਾਨੂੰ ਛੱਡਤਾ ਸੀ ਕਿ ਵੀ ਸਾਨੂੰ SHO ਸਾਹਿਬ ਨੇ ਕਿਹਾ ਵੀ ਦੁਬਾਰਾ ਬੰਦੇ ਨੂੰ ਪੇਸ਼ ਕਰੋ, ਹਾਂ ਵੀ ਦੁਬਾਰਾ ਚੱਕ ਕੇ ਲਿਆਓ। ਮੈਂ ਕਿਹਾ ਯਾਰ ਵੀ ਹੁਣ ਸਾਲਾ ਕੰਮ ਖਰਾਬ ਹੈ, ਵੀ ਇਹ ਤਾਂ ਉਲਝ ਗਈ ਕਹਾਣੀ। ਚਲੋ ਜੀ, ਫੇਰ ਅਸੀਂ ਪੈਸਿਆਂ ਦੇ ਪਾਸੇ ਆ ਗਏ। ਅੱਛਾ। ਅਸੀਂ ਕਿਹਾ ਵੀ ਦੇਖੋ ਜੀ, ਸਾਡਾ ਨੁਕਸਾਨ ਸਾਡਾ ਵੀ ਹੋਇਆ, ਵੀ ਸਾਨੂੰ ਬਾਅਦ ਚ ਪਤਾ ਲੱਗਾ ਵੀ 10,000 ਰੁਪਇਆ ਮੁੰਡੇ ਦੀ ਜੇਬ ਸੀਗਾ, ਵੀ 10,000 ਰੁਪਇਆ ਨਾ ਕੱਢ ਲਿਆ। ਜਦੋਂ ਬਈ ਦਾਅ ਪੇਚ ਵਰਤਣਾ ਪੈਂਦਾ। ਚਲੋ ਜੀ, ਉਹ ਕਹਿੰਦਾ ਵੀ ਦੱਸੋ ਕਿਵੇਂ ਕਰਨਾ। ਮੈਂ ਕਿਹਾ ਯਾਰ ਤੁਸੀਂ ਐਂ ਕਰੋ, ਪੁਲਿਸ ਵਾਲਿਆਂ ਨੂੰ ਮੈਂ ਕਿਹਾ ਸਰ ਵੀ ਕੁਛ ਲੈ ਦੇ ਕੇ ਵੀ ਤੁਸੀਂ ਇਹ ਕਹਿ ਦਿਓ ਵੀ ਉਹ ਤਾਂ ਚਲੇ ਗਏ ਉੱਥੋਂ। ਹਾਂ। ਵੀ ਤੁਸੀਂ ਸ਼ੋਅ ਹੀ ਨਾ ਕਰਿਓ, ਉਹ ਕਹੇ ਵੀ ਉਹ ਤਾਂ ਲੰਘ ਗਏ ਜਦੀ।
ਫੇਰ ਛੁਟਕਾਰਾ ਪੈ ਜਾਊ।
ਹਾਂ, ਚਲੋ ਜੀ, ਉਹਨਾਂ ਨੇ ਸਾਡਾ ਪਤਾ ਨਹੀਂ 3500 ਰੁਪਈਆ, ਪਤਾ ਨਹੀਂ 4500 ਚ ਕੋਈ ਗੱਲ ਕਰੀ। ਚੱਲ ਜੀ, ਉਹਨਾਂ ਨੇ ਪੈਸੇ ਅਸੀਂ ਦਿੱਤੇ, ਦੇ ਕੇ ਜੀ ਅਸੀਂ ਉੱਥੋਂ ਨਿਕਲ ਆਏ, ਰੋਟੀ ਰਾਟੀ ਨਹੀਂ ਖਾਧੀ ਹੈਗੀ। ਮੈਂ ਕਿਹਾ ਵੀ ਫਟਾਫਟ ਤੂੰ ਬਿਹਾਰ ਪਾਰ ਕਰ। ਚਲੋ ਜੀ, ਚੱਲ ਪਏ। ਗਾਂਹ ਆ ਕੇ ਮੈਂ ਬਨਾਰਸ ਤੋਂ ਆਉਣਾ ਸੀਗਾ ਆਪਣਾ ਲਖਨਊ ਨੂੰ, ਮੈਂ ਪੰਜਾਬ ਆਉਣਾ ਸੀ, ਉਹ ਪੰਜਾਬ ਉਹਨੇ ਵੀ ਆਉਣਾ ਸੀ। ਬਾਈ ਗਾਂਹ ਵਿਚਾਰੇ ਦੀ ਕਿਸਮਤ ਮਾੜੀ, ਦੂਜੇ ਦਿਨ ਸਵੇਰੇ ਰਾਏਬਰੇਲੀ ਦੇ ਕੋਲੇ ਐਕਸੀਡੈਂਟ ਹੋ ਗਿਆ ਮੁੰਡੇ ਦਾ। ਐਕਸੀਡੈਂਟ ਵੀ ਇੰਨਾ ਭਿਆਨਕ ਹੋਇਆ, ਮੂਹਰੇ ਗੱਡੀ ਖੜ੍ਹੀ ਸੀਗੀ, ਨੀਂਦ 'ਚ ਸੀਗਾ ਵਿਚਾਰਾ, ਕੋ ਥੱਕਿਆ ਸੀਗਾ, ਸੱਟਾਂ ਸੁੱਟਾਂ ਲੱਗਿਆ। ਮੈਂ ਕਿਹਾ ਵੀ, ਮੈਂ ਕਿਹਾ ਤੂੰ ਯੂਪੀ ਪਾਰ ਵੀ ਬਿਹਾਰ ਪਾਰ ਕਰ ਗਿਆ, ਤੂੰ ਹੁਣ ਸੌਂ ਜਾ, ਰੈਸਟ ਰੂਸਟ ਕਰ ਲੈ। ਪਰ ਨਹੀਂ ਵਿਚਾਰੇ ਨੇ, ਚਲੋ ਕਿਸਮਤ ਇਦਾਂ ਹੀ, ਗਾਂਹ ਜਾ ਗੱਡੀ 'ਚ ਲੱਗਿਆ ਬਾਈ, ਆਹ ਦੋਵੇਂ ਲੱਤਾਂ ਵਿਚਾਰੇ ਦੀਆਂ ਡੈਮੇਜ ਹੋ ਗਈਆਂ। ਐਡਾ ਮਤਲਬ ਵੀ ਇੱਕ ਬੰਦੇ ਦੇ ਉੱਤੇ ਵੀ ਜਮਾਂ ਦੇਖ ਲੈ ਵੀ 24 ਘੰਟੇ ਦੇ ਵਿੱਚ ਕਿੱਥੋਂ ਕਿੱਥੇ ਵਿਚਾਰਾ ਪਹੁੰਚ ਗਿਆ। ਮੈਨੂੰ ਉਹਨੇ ਫੋਨ ਲਾਇਆ ਹਸਪਤਾਲ 'ਚੋਂ, ਕਹਿੰਦਾ ਬਾਈ ਯਾਰ ਮੇਰਾ ਤਾਂ ਐਕਸੀਡੈਂਟ ਹੋ ਗਿਆ। ਮੈਂ ਕਿੱਥੇ? ਕਹਿੰਦਾ ਰਾਏਬਰੇਲੀ। ਮੈਂ ਕਿਹਾ ਯਾਰ ਕਿਵੇਂ ਹੋਇਆ? ਕਹਿੰਦਾ ਬਾਈ ਨੀਂਦ ਆ ਗਈ, ਗਾਂਹ ਗੱਡੀ ਖੜ੍ਹੀ ਸੀਗੀ। ਮੈਂ ਕਿਹਾ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਪਤੰਦਰਾ ਵੀ ਤੂੰ ਸੌਂ ਜਾ। ਪਰ ਬਾਈ ਇਹ ਸਾਡੇ ਬੰਦੇ ਨਾ ਇੱਕ ਦੂਜੇ ਦਾ ਸਾਥ ਨਹੀਂ ਦਿੰਦੇ। ਦੇਖ ਵੀ ਮੈਂ ਕਹਿੰਦਾ ਮੈਂ ਇੰਨੇ ਲੋਕਾਂ ਦੇ ਤਰਲੇ ਕੀਤੇ ਪੰਜਾਬੀਆਂ ਦੇ, ਉਹ ਬਾਈ ਉਹ ਆਪਣਾ ਬੰਦਾ ਕੁੱਟੀ ਜਾਂਦੇ ਨੇ ਭੈਣ ਚੋ ਬਿਹਾਰੀ। ਤੁਸੀਂ ਚਲੋ ਨਾ, ਕੋਈ ਨਹੀਂ ਬਾਈ ਕਿਸੇ
ਨੂੰ ਲੱਗ ਗਿਆ ਕਿ ਸਾਨੂੰ ਕਹਿਣ ਔਡ ਏਰੀਏ 'ਚ ਆਏ ਆ।
ਹਾਂ, ਤਾਂ ਇੱਕ ਗੱਲ ਬਾਈ ਤੈਨੂੰ ਮੈਂ ਹੋਰ ਗੱਲ ਦੱਸਦਾ, ਬੰਦੇ ਆਪਣੇ ਪੰਜਾਬੀ ਚਲੋ ਵਿੱਚ ਚੰਗੇ ਵੀ ਬਹੁਤ ਨੇ।
ਇਹ ਤੇ
ਤਾਂ ਮੈਂ ਨਾ اک ਸਮਾਨ ਲੈ ਕੇ ਗਿਆ ਸੀਗਾ ਯੂਪੀ ਦੇ ਵਿੱਚ ਵਿਆਹ ਦਾ। ਉਹ ਕੁੜੀ ਆਪਣੇ ਪਟਿਆਲੇ ਦੀ ਸੀਗੀ, ਜੱਜ ਨੂੰ ਵਿਆਹੀ ਸੀ ਬਈ ਉਹ ਯੂਪੀ 'ਚ। ਬਹੁਤ ਤਕੜਾ ਫਾਰਮ ਹਾਊਸ ਸੀਗਾ ਉਹਨਾਂ ਦਾ, ਜ਼ਮੀਨ ਜਮੂਨ ਬਹੁਤ ਸੀ, 8-10 ਹਜ਼ਾਰ ਏਕੜ ਜ਼ਮੀਨ ਸੀਗੀ। ਸੰਧੂ ਫਾਰਮ ਪੈਂਦਾ ਪਲੀਏ ਦੇ ਕੋਲੇ। ਪਲੀਆ ਯੂਪੀ ਸ਼ਹਿਰ ਬੜਾ ਮਸ਼ਹੂਰ ਹੈ, ਜਿਹੜੇ ਉੱਧਰ ਜਾਂਦੇ ਉਹਨਾਂ ਨੂੰ ਪਤਾ। ਉਹਨਾਂ ਨੇ ਭਾਈ ਇੱਥੋਂ ਸਮਾਨ ਲੋਡ ਕਰਾਤਾ ਵਿਆਹ ਦਾ। ਮੈਨੂੰ ਕਹਿੰਦੇ ਵੀ ਜੇ ਤਾਂ ਬਾਈ ਤੈਨੂੰ ਉੱਥੇ ਪੈਸੇ ਮਿਲ ਗਏ ਤਾਂ ਵੀ ਸਾਨੂੰ ਦੱਸ ਦੀਂ, ਨਾ ਮਿਲੇ ਤਾਂ ਸਾਡੇ ਤੋਂ ਆ ਕੇ ਲੈ ਲਈਂ। ਚਲੋ ਜੀ, ਮੈਂ ਕਿਹਾ ਜੀ ਕੋਈ ਗੱਲ ਨਹੀਂ। ਚਲੋ ਜੀ, ਗੇੜਾ ਕਟਾਇਆ, ਗੱਡੀ ਭਰ ਲਈ, ਚਲੇ ਗਏ। ਮੇਰੇ ਨਾਲ ਕੰਡਕਟਰ ਹੁੰਦਾ ਸੀਗਾ, ਅਸੀਂ ਦੋਏ ਜਣੇ ਭਾਈ ਚਲੇ ਗਏ। ਤਾਂ ਜਾ ਕੇ ਜੀ ਉੱਥੇ ਅਸੀਂ ਫੋਨ ਲਾਇਆ ਪਲੀਏ। ਮੈਂ ਕਿਹਾ ਬਾਈ ਮੈਂ ਨਾ ਪਲੀਏ ਚੌਂਕ 'ਚ ਖੜ੍ਹਾ ਵਾਂ ਤੇ ਆਪਣਾ ਕਿੱਥੇ ਆਉਣਾ? ਮੈਨੂੰ ਕਹਿੰਦਾ ਯਾਰ ਵਿਆਹ ਦਾ ਸਮਾਨ, ਕੁੜੀ ਦਾ ਦਾਜ ਦਾ।
ਸਮਾਨ ਸੀ?
ਤਾਂ ਮੈਨੂੰ ਕਹਿੰਦਾ ਬਾਈ ਸਾਡੇ ਨਾ ਬੰਦੇ ਦੋ ਆਏ ਹੋਏ ਨੇ ਪਲੀਏ ਸ਼ਹਿਰ 'ਚ, ਤੇ ਤੂੰ ਮੈਨੂੰ ਦੱਸ ਵੀ ਕਿੱਥੇ ਖੜ੍ਹਾ, ਤੇਰੇ ਕੋਲੇ ਅਸੀਂ ਬੰਦੇ ਭੇਜ ਦਿੰਦੇ ਆਂ। ਮੈਂ ਕਿਹਾ ਜੀ ਠੀਕ ਹੈ। ਚਲੋ ਉਹਨਾਂ ਦੇ ਕੋਈ ਰਿਸ਼ਤੇਦਾਰੀ ਸੀਗੇ, ਉਹ ਭਾਈ ਲੰਡੀ ਜਿਹੀ ਜੀਪ ਸੀ, ਆ ਗਏ ਭਾਈ। ਆ ਕੇ ਜੀ ਮੈਨੂੰ ਕਹਿੰਦਾ ਬਾਈ ਪਟਿਆਲੇ ਆਏ? ਮੈਂ ਕਿਹਾ ਹਾਂਜੀ। ਕਹਿੰਦਾ ਸਾਡੀ ਜੀਪ ਦੇ ਪਿੱਛੇ ਪਿੱਛੇ ਲਾ ਲਾ। ਮੈਂ ਕਿਹਾ ਜੀ ਠੀਕ ਹੈ। ਚਲੋ ਜੀ, ਸਾਨੂੰ ਲੈ ਗਏ ਜੀ। ਫਾਰਮ ਸੀਗਾ ਸਾਈਡ ਤੇ 5-6 ਕਿਲੋਮੀਟਰ, ਬੜਾ ਵਧੀਆ ਘਰ ਬਣਿਆ ਹੋਇਆ। ਇੱਕ ਸਾਈਡ ਤੇ ਯਾਨੀ ਘਰ ਸੀਗਾ, ਇੱਕ ਪਾਸੇ ਡੰਗਰਾਂ ਡੁੰਗਰਾਂ ਵਾਲਾ ਸੀਗਾ। ਉੱਥੇ ਬੜਾ ਵਧੀਆ ਦੋ ਕਮਰੇ ਬਣੇ ਹੋਏ। ਹੁਣ ਜਿਹੜਾ ਜੱਜ ਆ, ਤੈਨੂੰ ਪਤਾ ਵੀ ਉਹਦਾ ਆਈ ਗਈ ਬਹੁਤ ਰਹਿੰਦੀ ਆ। ਚੱਲ ਜੀ, ਇੱਕ ਬਜ਼ੁਰਗ ਸੀ, ਆਇਆ ਸਾਡੇ ਕੋਲੇ, ਕਹਿੰਦਾ ਵੀ ਆ ਗਏ ਪੁੱਤਰੋ? ਮੈਂ ਕਿਹਾ ਹਾਂ ਜੀ। ਸ਼ਾਮ ਜਿਹੀ ਦਾ ਟਾਈਮ ਸੀ, 4 ਕੁ ਵਜੇ, ਸਿਆਲ ਦੇ ਦਿਨ ਸੀਗੇ। ਕਹਿੰਦਾ ਵੀ ਚਾਹ ਚੂਹ ਪਿਲਾਓ। ਉਹਨਾਂ ਨੇ ਚਾਹ ਚੂਹ ਪਿਆਈ ਬਾਈ। ਇੱਕ ਉਹਨਾਂ ਸਪੈਸ਼ਲ ਬੰਦਾ ਨੇਪਾਲੀ ਰੱਖਿਆ ਹੋਇਆ ਰੋਟੀ ਰਾਟੀ ਬਣਾਉਣ ਵਾਸਤੇ। ਚਲੋ ਭਾਈ ਚਾਹ ਚੂਹ ਪੀਤੀ ਤਾਂ ਮੈਂ ਕਿਹਾ ਜੀ ਗੱਡੀ ਖਾਲੀ ਕਰਾਓ। ਉਹ ਕਹਿੰਦਾ ਵੀ ਸਵੇਰੇ ਆਉਣਾ ਜੱਜ ਸਾਹਿਬ ਨੇ। ਅੱਛਾ। ਉਹਦਾ ਪੋਤਾ ਸੀ ਬਜ਼ੁਰਗ ਦਾ। ਕਹਿੰਦਾ ਵੀ ਉਹ ਦੋਏ ਜੀ ਆਉਣਗੇ, ਸਵੇਰੇ ਗੱਡੀ ਖਾਲੀ ਹੋਊਗੀ, ਤੁਸੀਂ ਆਰਾਮ ਨਾਲ, ਕਹਿੰਦਾ, ਰੈਸਟ ਕਰੋ, ਜੋ ਖਾਣਾ ਪੀਣਾ ਖਾ ਪੀ ਲਓ। ਅਸੀਂ ਕਿਹਾ ਵੀ ਠੀਕ ਹੈ। ਉਹਨੂੰ ਨੇਪਾਲੀ ਨੂੰ ਕਹਿੰਦਾ ਵੀ ਆਂਡੇ ਊਂਡੇ ਉਬਾਲ ਕੇ ਦੇ, ਕਹਿੰਦਾ ਵੀ ਪੋਤੇ ਨੂੰ ਕਹਿੰਦਾ ਵੀ ਲਿਆ, ਕਹਿੰਦਾ ਬੋਤਲ ਲਿਆਓ। ਕੱਚੀ ਦਾਰੂ ਉੱਥੇ ਆਮ ਹੀ ਮਿਲਦੀ ਹੈ ਘਰ ਦੀ ਕੱਢੀ। ਠੀਕ। ਉਹਨੇ ਭਾਈ ਸਾਨੂੰ 2 ਲੀਟਰ ਦੀ ਬੋਤਲ ਲਿਆ ਤੀ, ਅਸੀਂ ਭਾਈ ਪੈਗ ਪੁੱਗ ਲਾਉਣ ਲੱਗ ਗਏ, ਵਧੀਆ ਵਿਚਾਰੇ ਚਿਕਨ ਚੁਕਨ ਬਣਾਇਆ। ਅੱਛਾ। ਚਲੋ ਜੀ, ਅਜੇ ਇੱਕ ਇੱਕ ਪੈਗ ਲਾਇਆ, ਇੱਕ ਬਜ਼ੁਰਗ ਮਾਤਾ ਆ ਗਈ ਘਰ ਚੋਂ। ਅੱਛਾ। ਤਾਂ ਉਹ ਕਹਿੰਦੀ, ਪੁੱਤਰ ਵੀ ਇੱਕ ਕੰਮ ਕਰਿਓ ਵੀ ਆਪਣੇ ਬਾਪੂ ਨੂੰ ਨਾ ਪਿਲਾ ਦਿਓ, ਵੀ ਇਹ ਬਿਮਾਰ ਬਮੂਰ ਰਹਿੰਦਾ, ਵੀ ਇਹ, ਹਾਂ, ਇਹਦੀ ਬੰਦ ਹੈ ਦਾਰੂ।
ਸਹੀ ਹੈ, ਸਹੀ।
ਚਲੋ ਅਸੀਂ ਕਿਹਾ ਠੀਕ ਹੈ। ਉਹ ਕਹਿ ਕੇ ਭਾਈ ਚਲੇ ਗਈ। ਤਾਂ ਇੱਕ ਨਾ ਇਸ ਪਾਸੇ ਏਡੀ ਸਾਰੀ ਖਿੜਕੀ ਜਿਹੀ ਸੀ ਘਰ ਵਾਲੇ ਪਾਸੇ, ਤਾਂ ਉਹਨੇ ਬਜ਼ੁਰਗ ਨੇ ਉਹ ਖੋਲ੍ਹ ਲਈ। ਮੈਂ ਕਿਹਾ, ਬਾਪੂ ਲਾ ਲਓ ਪੈਗ। ਨਹੀਂ, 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 ਕਹਿੰਦਾ, ਲਓ ਨਜ਼ਾਰੇ ਤੁਸੀਂ, ਕਰੋ ਇੰਜੋਏ, ਕਹਿੰਦਾ ਆਪਣਾ। ਭਾਈ ਦੋ ਕੁ ਵਾਰੀ ਜਦੋਂ ਕਿਹਾ ਤਾਂ ਮੈਂ ਕਿਹਾ, ਬਾਪੂ ਲਾ ਲੈ, ਕੁਛ ਨਹੀਂ ਹੁੰਦਾ ਹੈਗਾ। ਤੇ ਮੱਲਕ ਦੇ ਸਟੀਲ ਦਾ ਗਲਾਸ ਉਹਨੇ ਸਰ੍ਹਾਣੇ ਥੱਲੋਂ ਕੱਢ ਲਿਆ। ਕਹਿੰਦਾ, ਲੈ ਫਿਰ ਇੰਨੀ ਕੁ ਪਾ ਦੇ, ਕਹਿੰਦਾ, ਕੇਰਾਂ ਹੀ ਪਾ ਦੇ, ਕਹਿੰਦਾ। ਮੈਂ ਪਾ ਤੀ। ਹਾਂ, ਮੈਂ ਪਾਈ। ਮੈਂ ਕਿਹਾ, ਬਹੁਤ ਨਾ ਨਾ, ਥੋੜ੍ਹੀ ਹੋਰ ਪਾ ਦੇ, ਕਹਿੰਦਾ। ਚੰਗਾ ਪੌਣਾ ਜਿਹਾ ਗਲਾਸ ਕਰਕੇ ਪੀ ਕੇ ਲੱਗ ਗਿਆ ਭਾਈ ਬਜ਼ੁਰਗ ਖੰਗੂਰੇ ਮਾਰਨ। ਉਹ ਮਾਤਾ ਨੂੰ ਪਤਾ ਲੱਗ ਗਿਆ, ਮੁੜ ਆਈ।
ਉਹਨੂੰ ਵੀ ਖੰਗੂਰੇ ਮਾਰਦਾ ਪਤਾ ਨਹੀਂ।
ਹਾਂ, ਮੁੜਿਆ। ਕਹਿੰਦੀ, ਨਹੀਂ ਟਲਿਆ। ਕਹਿੰਦੀ, ਪੁੱਤਰ ਮੈਂ ਤੁਹਾਨੂੰ ਕਹਿ ਕੇ ਗਈ ਸੀ ਕਿ ਨਹੀਂ ਪਿਲਾਉਣੀ ਹੈਗੀ। ਮੈਂ ਕਿਹਾ, ਨਹੀਂ ਪੀਤੀ ਨਹੀਂ। ਨਾ ਨਾ, ਕਹਿੰਦੀ, ਐਂ ਖੰਗੂਰੇ ਮਾਰਦਾ ਹੀ ਨਹੀਂ। ਕਹਿੰਦੀ, 8 ਦਿਨ ਹੋ ਗਏ, ਕਹਿੰਦੀ ਖੰਗੂਰੇ ਜਮਾਂ ਬੰਦ ਸੀਗੇ।
ਪੀ ਕੇ ਮਾਰਦਾ।
ਹਾਂ, ਚਲੋ ਭਾਈ 2 ਕੁ ਮਿੰਟਾਂ ਕਰਿਆ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ। ਚੱਲ ਜੀ, ਸਾਨੂੰ ਹਾਸਾ ਹੀ ਬਹੁਤ ਆਵੇ। ਅਸੀਂ ਭਾਈ ਦੋ ਦੋ ਤਿੰਨ ਤਿੰਨ ਪੈਗ ਹੀ ਲਾਏ, ਰੋਟੀ ਰਾਟੀ ਖਾਧੀ, ਚੱਲ ਜੀ ਸੌਂ ਗਏ। ਸਵੇਰੇ ਭਾਈ ਉਹ ਜੱਜ ਸਾਹਿਬ ਆਏ, ਨਾਲ ਉਹਨਾਂ ਦੀ ਵਾਈਫ ਸੀਗੀ, ਨਵੀਂ ਜਿਹੀ ਉਮਰ ਦਾ ਮੁੰਡਾ ਸੀਗਾ। ਚਲੋ ਜੀ ਆ ਕੇ ਮਿਲੇ, ਕਹਿੰਦਾ ਬਾਈ ਆ ਗਏ? ਮੈਂ ਕਿਹਾ ਹਾਂ ਜੀ। ਚਲੋ ਉਹਨਾਂ ਸਮਾਨ ਸਮੂਨ ਤਰਵਾਇਆ, ਤਰਵਾ ਕੇ ਬਾਈ ਸਾਨੂੰ ਨਾ ਉਹਨਾਂ ਨੇ ਕੱਪੜੇ ਵੀ ਦਿੱਤੇ, ਇੱਕ ਪੈਂਟ ਕਮੀਜ਼ ਮੈਨੂੰ ਦਿੱਤਾ, ਇੱਕ ਮੇਰੇ ਕੰਡਕਟਰ ਨੂੰ ਦਿੱਤਾ, ਮਠਿਆਈ ਦਿੱਤੀ, ਡੱਬਾ, ਇੱਕ ਬਾਈ ਉਹਨਾਂ ਮੈਨੂੰ ਲਿਫਾਫਾ ਦਿੱਤਾ।
ਤਾਂ ਮੈਨੂੰ ਕਹਿੰਦਾ ਵੀ ਬਾਈ ਵੀ ਆਹ ਤੁਹਾਡਾ ਸ਼ਗਨ ਆ। ਮੈਂ ਕਿਹਾ ਠੀਕ ਹੈ ਜੀ। ਮੈਂ ਬਾਈ ਫੜ ਕੇ ਜੇਬ 'ਚ ਪਾ ਲਿਆ, ਮੈਨੂੰ ਇਹ 1000 1100 ਰੁਪਈਆ ਹੋਣਾ। ਗੱਡੀ ਖਾਲੀ ਕਰਕੇ ਬਾਈ ਮੈਂ ਨਾ ਉੱਥੋਂ ਮਤਲਬ ਵੀ ਜਿੱਥੇ ਗੱਡੀ ਭਰਨ ਆਉਣਾ ਸੀਗਾ, ਵਧੀਆ ਤੋਂ ਹੀ ਗੱਡੀ ਭਰਨੀ ਸੀਗੀ, ਉੱਥੇ ਆ ਕੇ ਮੈਂ ਕਿਹਾ ਯਾਰ ਲਿਫਾਫਾ ਖੋਲ੍ਹ ਕੇ ਦੇਖਿਆ ਬਾਈ, ਲਿਫਾਫਾ ਖੋਲ੍ਹ ਕੇ ਦੇਖਿਆ, ਵਿੱਚ 11,000 ਰੁਪਈਆ।
ਵਧੀਆ ਬੰਦੇ ਹੈਗੇ।
ਬਹੁਤ ਵਧੀਆ ਬੰਦੇ ਬਾਈ, 11,000 ਰੁਪਈਆ। ਮੈਂ ਹੈਰਾਨ ਮੰਨ ਗਿਆ ਵੀ ਸਾਲਾ ਇੰਨੇ ਤਾਂ ਮੈਂ ਕਿਹਾ ਚੱਕਰ 'ਚ ਗੱਡੀ ਨੂੰ ਨਹੀਂ ਪੈਸੇ ਬਚਣੇ। ਭਲੇ ਸਮੇਂ ਦੀ ਗੱਲ ਹੈ, ਅੱਜ ਤੋਂ 2005 ਦੀ ਗੱਲ ਹੈ, 5-6 ਦੀ, 20 ਸਾਲ ਪੁਰਾਣੀ। ਮੈਂ ਕਿਹਾ ਉਹ ਇੰਨੇ ਤਾਂ ਗੱਡੀ ਨੂੰ ਪੈਸੇ ਨਹੀਂ ਬਚਣੇ ਜਿੰਨੇ ਸਾਲੇ ਆਪਾਂ ਨੂੰ ਬਚ ਗਏ। ਬਹੁਤ ਬਾਈ।
ਹੈਗੇ ਬੰਦੇ ਵਧੀਆ।
ਬਹੁਤ ਬੜੇ ਵਧੀਆ ਬੰਦੇ, ਮੈਂ ਕਹਿੰਦਾ ਹੈਰਾਨ। ਫੇਰ ਭਾਈ ਮੈਨੂੰ ਉੱਥੋਂ ਫੋਨ ਲਾਇਆ, ਮੈਂ ਕਿਹਾ ਜੀ ਮੈਨੂੰ ਵੀ ਪੈਸੇ ਵੀ ਉਹਨਾਂ ਦੇ ਤੇ, ਤਾਂ ਮੈਨੂੰ ਇਹ ਸੀ, ਮੈਂ ਕਿਹਾ ਸ਼ਾਇਦ ਵੀ ਕਿਰਾਏ ਵਾਲੇ ਨੇ ਪੈਸੇ ਉਹਨੂੰ ਵੀ ਕਿਤੇ ਆਪਾਂ ਆਪਣੇ ਸਮਝਦੀ ਹੈ। ਮੈਂ ਪਟਿਆਲੇ ਫੋਨ ਲਾਇਆ, ਮੈਂ ਕਿਹਾ ਜੀ ਇੱਦਾਂ ਮੈਨੂੰ ਪੈਸੇ ਦਿੱਤੇ 11,000 ਰੁਪਏ। ਉਹ ਕਹਿੰਦਾ ਜੀ ਗੱਲ ਕਰਦੇ ਆ। ਉਹਨਾਂ ਨੇ ਗੱਲ ਕੀਤੀ, ਉਹ ਕਹਿੰਦੇ ਵੀ ਕਿਰਾਇਆ ਤਾਂ ਬਾਈ ਤੈਨੂੰ ਅਸੀਂ ਅੱਧਾ ਤਾਂ ਦੇ ਤਾ, ਠੀਕ ਹੈ, ਅੱਧਾ ਤੇਰਾ ਰਹਿੰਦਾ, ਅੱਧਾ ਤੂੰ ਪਟਿਆਲੇ ਆ ਕੇ ਦੇ। ਉਹ ਤਾਂ 11,000 ਰੁਪਏ ਤੈਨੂੰ ਨਾ ਸ਼ਗਨ ਦਿੱਤਾ ਮੁੰਡੇ ਵਾਲਿਆਂ ਨੇ।
ਠੀਕ ਹੈ।
ਮੈਂ ਕਿਹਾ ਵੀ ਵਾਹ, ਮੈਂ ਕਿਹਾ ਯਾਰ ਦੇਖ ਲਾ ਵੀ ਇਹ ਚੰਗੇ ਬੰਦੇ ਦਾ ਬਾਈ ਜ਼ਿਕਰ ਕਰੀਦਾ।
ਹੈਗੇ, ਹੈਗੇ ਆ।
ਠੀਕ ਹੈ, ਇਸ ਕਰਕੇ ਆਪਾਂ ਤਰ੍ਹਾਂ ਤਰ੍ਹਾਂ ਦੀ ਦੁਨੀਆ ਬਾਈ ਦੇਖੀ ਹੈ, ਠੀਕ ਹੈ, ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨੂੰ ਮਿਲਦੇ ਆ। ਬਾਈ ਜੌਹਲ ਉਹੀ ਹੈ ਜਿਹੜਾ ਮੈਨੂੰ ਵੀਡੀਓ ਦੇ ਵਿੱਚ ਮਿਲਿਆ ਸੀਗਾ, ਜਦੋਂ ਆਪਣਾ ਗਾਣਾ ਕਰਿਆ ਸੀਗਾ ਸਰਦਾਰ ਜੀ ਯਾਰੀਆਂ ਸੌਂਗ ਦੇ ਵਿੱਚ। ਉਦੋਂ ਬਾਈ ਹੁਣੀ ਆਪਾਂ ਨੂੰ ਇੱਥੇ ਮਿਲੇ ਸੀਗੇ ਤੇ ਇਹਨਾਂ ਨਾਲ ਇੰਨਾ ਦਿਲ ਮਿਲਿਆ ਵੀ ਅੱਜ ਫੇਰ ਦੂਜੀ ਵਾਰੀ ਮਿਲਣ ਦਾ ਮੌਕਾ ਮਿਲਿਆ। ਮਹਾਰਾਜ ਕਿਰਪਾ ਕਰੇ।
ਮਿਲਦੇ ਰਵਾਂਗੇ।
ਤੇ ਇਹਨਾਂ ਦਾ ਬਾਈ ਦਾ ਚੈਨਲ ਹੈ, ਆਪਣੇ ਚੈਨਲ ਦੇ ਆਈਡੀ ਬੋਲ ਦੀਂ, ਕੀ ਨਾਮ ਹੈ?
ਮੇਰੇ ਪਿਆਰਿਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਦਾ ਨਾਮ ਵੀਰੇ ਜੌਹਲ ਸਾਹਿਬ 0008।
ਜੌਹਲ ਸਾਹਿਬ 0008। ਜਿੰਨੇ ਵੀ ਆਪਣੇ ਸਬਸਕ੍ਰਾਈਬਰ ਨੇ, 2000 ਦੇ ਕਰੀਬ ਆਪਣੇ ਸਬਸਕ੍ਰਾਈਬਰ ਹੋ ਗਏ ਨੇ, ਸਾਰਿਆਂ ਨੇ ਬਾਈ ਦੀ ਸਪੋਰਟ ਕਰਨੀ ਹੈ। ਬਹੁਤ ਵਧੀਆ ਵੀਡੀਓ ਪਾਉਂਦਾ, ਠੀਕ ਹੈ, ਵਧੀਆ ਰੀਲਾਂ ਬਣਾ ਕੇ ਪਾਉਂਦਾ। ਜਦੋਂ ਮਰਜ਼ੀ ਤੁਸੀਂ ਜਾਓ ਚੈਨਲ ਤੇ, ਸਾਰਿਆਂ ਸਬਸਕ੍ਰਾਈਬ ਕਰਨਾ ਹੈ, ਵੱਧ ਤੋਂ ਵੱਧ ਬਾਈ ਨੂੰ ਸਪੋਰਟ ਕਰਨੀ ਹੈ। ਆਪਣਾ ਚੈਨਲ Babbu Ghuman 7918, ਬਹੁਤ ਤੁਸੀਂ ਪਿਆਰ ਕਰਦੇ ਹੋ ਜੀ।
ਘੁੰਮਣ ਭਾਈ ਦੀ ਮਦਦ ਕਰਿਓ ਭਰਾ ਮੇਰਿਓ।
ਬਿਲਕੁਲ ਜੀ, ਬਿਲਕੁਲ।
ਵੀ ਹੋਰ ਤਰੱਕੀ ਬਖਸ਼ੋ ਮੇਰਾ।
ਬਿਲਕੁਲ ਜੀ, ਬਿਲਕੁਲ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ ਜੀ।